ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, anganwadi ਵਰਕਰਾਂ ਲਈ ਆਈ ਵੱਡੀ ਖਬਰ। anganwadi ਵਰਕਰਾਂ ਤੇ ਹੈਲਪਰਾਂ ਦੀਆਂ ਮੰਗਾਂ ਤੇ ਮਾਣ ਭੱਤੇ ਤੇ ਹੁਣੇ-ਹੁਣੇ ਆਈ ਵੱਡੀ ਖਬਰ। ਕੀ ਆ ਪੂਰੀ ਅਪਡੇਟ, ਆਓ ਜਾਣਦੇ ਹਾਂ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤਾਂ ਕਿ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਆਪਣੇ ਇਸੇ ਚੈਨਲ ਉੱਪਰ ਦੇਖਣ ਨੂੰ ਮਿਲ ਸਕੇ। ਤਾਂ ਜਿਵੇਂ ਕਿ ਤੁਸੀਂ ਜਾਣਦੇ ਹੋ, ਪੰਜਾਬ ਦੇ ਵਿੱਚ ਪਿਛਲੇ ਲੰਬੇ ਸਮੇਂ ਤੋਂ anganwadi ਵਰਕਰ ਅਤੇ ਹੈਲਪਰਾਂ ਦੀਆਂ ਸੈਲਰੀ ਤਨਖਾਹਾਂ ਦੇ ਵਿੱਚ ਨਾ ਤਾਂ ਵਾਧਾ ਕੀਤਾ ਗਿਆ ਔਰ ਪਿਛਲੀਆਂ ਰਹਿੰਦੀਆਂ ਤਨਖਾਹਾਂ ਦੇ ਵਿੱਚ ਵੀ ਕੋਈ ਨਵੀਂ ਅਪਡੇਟ ਦਿਖਾਈ ਨਹੀਂ ਦੇ ਰਹੀ, ਜਿਸ ਦੇ ਸਬੰਧ ਵਿੱਚ ਮੁਲਾਜ਼ਮ ਯੂਨੀਅਨ ਪੰਜਾਬ ਸੀਟੂ ਵੱਲੋਂ ਬਲਾਕ ਪ੍ਰਧਾਨ ਮਨਦੀਪ ਕੁਮਾਰੀ ਦੀ ਅਗਵਾਈ ਵਿੱਚ ਧਰਨਾ ਦੇਣ ਤੋਂ ਬਾਅਦ ਸੀਡੀਪੀਓ ਮੈਡਮ ਨੂੰ ਮੰਗ ਪੱਤਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਮਾਰਚ ਦੋ ਹਜ਼ਾਰ ਬਾਈ ਤੋਂ ਹੁਣ ਤੱਕ ਸੈਂਟਰਾਂ ਦੀਆਂ ਬਿਲਡਿੰਗਾਂ ਦੇ ਕਿਰਾਏ ਨਹੀਂ ਦਿੱਤੇ ਗਏ ਅਤੇ ਵਰਦੀਆਂ ਦੇ ਦੋ ਹਜ਼ਾਰ ਬਾਈ ਦੇ ਫੀਸ ਜੋ ਕਿ ਡੋਰ ਟੂ ਡੋਰ ਦੇਣੀ ਸੀ, ਉਹ ਵੀ ਨਹੀਂ ਦਿੱਤੀ ਗਈ, ਨਾ ਹੀ ਢੋਆ ਢੁਆਈ ਦਾ ਕੋਈ ਪੈਸਾ ਦਿੱਤਾ ਗਿਆ ਹੈ। ਹੈਲਪਰਾਂ ਲਈ ਇੱਕ ਵਾਰ ਸੇਵਾ ਨਿਯਮ ਅਤੇ ਕੰਮ ਦੀ ਸਥਿਤੀ ਯਕੀਨੀ ਬਣਾਵੇ, ਜਿਵੇਂ ਤਨਖਾਹ ਵਿੱਚ ਵਾਧਾ, ਗੈਜਟ ਬਾਰੇ ਸੁਪਰੀਮ ਕੋਰਟ ਦੇ ਫੈਸਲੇ ਨੂੰ ਲਾਗੂ ਕਰਨਾ, ਮਿਨੀ ਵਰਕਰਾਂ ਦੇ ਫਲੈਕਸੀ ਫੰਡ ਵਿੱਚ ਕਟੌਤੀ ਨਾ ਕੀਤੀ ਜਾਵੇ, ਪੂਰਾ ਪੈਸਾ ਉਹਨਾਂ ਨੂੰ ਦਿੱਤਾ ਜਾਵੇ। ਇਸ ਸਥਾਨ ਮੁੱਦਿਆਂ ਤੇ ਬਾਲ ਵਿਕਾਸ ਪ੍ਰੋਜੈਕਟ ਦਫ਼ਤਰ ਨੂੰ ਮੰਗ ਪੱਤਰ ਦਿੱਤਾ ਗਿਆ। ਇਸ ਦੇ ਵਿੱਚ ਬਹੁਤ ਸਾਰੇ ਉਮੀਦਵਾਰ ਅਜਿਹੇ ਆ ਜਿਨ੍ਹਾਂ ਨੇ ਨਵੀਂ ਜੁਆਇਨਿੰਗ ਕੀਤੀ ਆ ਔਰ ਉਹਨਾਂ ਨੇ ਵੀ ਇੱਕ ਦੋ ਮੰਥ, ਤਕਰੀਬਨ ਤਿੰਨ ਤਿੰਨ ਮੰਥ ਦੀ ਸੈਲਰੀ ਪੈਂਡਿੰਗ ਦੇ ਵਿੱਚ ਪਈ ਹੋਈ ਆ, ਜਿਸ ਦੇ ਨਾਲ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਨਿਰਾਸ਼ਾ ਪਾਈ ਜਾ ਰਹੀ ਹੈ। ਤਾਂ ਡਿਪਾਰਟਮੈਂਟ ਨੂੰ ਯੂਨੀਅਨ ਵੱਲੋਂ ਇਹੀ ਬੇਨਤੀ ਵਾਰ-ਵਾਰ ਕੀਤੀ ਜਾਂਦੀ ਹੈ ਕਿ anganwadi ਵਰਕਰ ਅਤੇ ਹੈਲਪਰਾਂ ਦਾ ਉਹਨਾਂ ਦਾ ਜਿੰਨੀ ਵੀ ਸੈਲਰੀ ਅਤੇ ਮਾਣ ਭੱਤਾ ਬਣਦਾ ਗਾ, ਉਹਨਾਂ ਨੂੰ ਤੁਰੰਤ ਦਿੱਤਾ ਜਾਵੇ ਤਾਂ ਕਿ ਜੋ anganwadi ਵਰਕਰ ਅਤੇ ਹੈਲਪਰ ਆਪਣੇ ਪਿੰਡ ਦੇ ਸੈਂਟਰ ਦੇ ਵਿੱਚ ਵਧੀਆ ਤਰੀਕੇ ਨਾਲ ਆਪਣਾ ਕੰਮ ਕਰ ਸਕਣ। ਅਗਰ ਜਿੰਨਾ ਟਾਈਮ ਉਹਨਾਂ ਨੂੰ ਸੈਲਰੀ ਨਹੀਂ ਦਿੱਤੀ ਜਾਂਦੀ ਤਾਂ ਉਹਨਾਂ ਦੇ ਦਿਮਾਗ 'ਚ ਵੀ ਇੱਕ ਡਰ ਬਣਿਆ ਰਹਿੰਦਾ ਗਾ ਕਿ ਸੈਲਰੀ ਕਦੋਂ ਮਿਲੇਗੀ, ਕਿਉਂਕਿ ਅੱਜ ਹਰ ਇੱਕ ਪਰਸਨ ਨੂੰ ਆਪਣੀ ਨਿੱਜੀ ਜ਼ਰੂਰਤਾਂ ਲਈ ਪੈਸੇ ਦੀ ਬਹੁਤ ਜ਼ਿਆਦਾ ਜ਼ਰੂਰਤ ਹੁੰਦੀ ਹੈ, ਜਿਸ ਨਾਲ ਉਹ ਆਪਣਾ ਘਰ ਦਾ ਰੋਜ਼ਗਾਰ ਗੁਜ਼ਾਰਾ ਚਲਾਉਂਦੀਆਂ ਨੇ। ਤਾਂ ਇਸ ਕਰਕੇ ਇਹ ਵੱਡੀ ਅਪੀਲ ਦੇ ਸਬੰਧ ਵਿੱਚ anganwadi ਯੂਨੀਅਨ ਪ੍ਰਧਾਨ ਨੇ ਇਹ ਬੇਨਤੀ ਕੀਤੀ ਹੈ ਕਿ anganwadi ਵਰਕਰ ਅਤੇ ਹੈਲਪਰ ਜਿੰਨੇ ਵੀ ਸੈਂਟਰਾਂ ਦੇ ਵਿੱਚ ਕੰਮ ਕਰ ਰਹੀਆਂ ਨੇ, ਉਹ ਯੂਨੀਅਨ ਨੂੰ ਜੁਆਇਨ ਕਰਕੇ ਆਪਣੇ ਨੇੜੇ ਦੇ ਜੋ ਸੀਡੀਪੀ ਆਫਿਸ ਹੈ ਉੱਥੇ ਆਪਣੇ ਮੰਗ ਪੱਤਰ ਜ਼ਰੂਰ ਸੌਂਪੋ ਤਾਂ ਕਿ ਆਪਣੀ ਜੋ ਬੇਨਤੀ ਹੈ ਉਹ ਸਰਕਾਰ ਤੱਕ ਪਹੁੰਚ ਸਕੇ ਔਰ ਆਪਣੇ ਜੋ ਹੱਲ ਹੋ ਸਕੇ। ਅਗਰ ਫਿਰ ਵੀ ਹੱਲ ਨਹੀਂ ਹੁੰਦਾ ਗਾ ਤਾਂ ਉਸ ਦੇ ਸੰਬੰਧੀ ਇੱਕ ਵੱਡਾ ਐਕਸ਼ਨ ਉਲੀਕਿਆ ਜਾਵੇਗਾ। ਤਾਂ ਉਸ ਦੇ ਸੰਬੰਧੀ ਸਾਰੀ ਅਪਡੇਟ ਤੁਹਾਨੂੰ ਚੈਨਲ ਦੁਆਰਾ ਸ਼ੇਅਰ ਕਰਦੇ ਰਵਾਂਗੇ। ਹੋਰ ਨਵੀਂ ਅਪਡੇਟ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਹੈ। ਧੰਨਵਾਦ।